ਝੋਟੇ ਭਿੜ ਗਏ, ਗੱਲਾਂ ਹੋਣਗੀਆਂ ਕਿ ਐਨ ਗੱਲਾਂ ਹੋਣਗੀਆਂ, ਕੋਈ ਮੁੱਲ ਨਹੀਂ ਪੈਂਦਾ ਖਾਲੀ ਕਾਰਤੂਸ ਦੇ ਚੱਲੇ ਦਾ। ਲੱਖ ਲੱਖ ਦੀ ਝੰਡੀ ਤੇ ਮੱਲ ਢਹਿੰਦਾ ਕੱਲੇ ਕੱਲੇ ਦਾ, ਕੌਣ ਢਹਿੰਦਾ ਉਹ ਵੇਖ ਮੇਰੇ ਵਾਲਿਆ।
ਸਮੇਂ ਦੀਆਂ ਹੋਣਗੀਆਂ। ਇਧਰ ਬਜ਼ੁਰਗ ਬੈਠੇ ਆ, ਕਹਿੰਦੇ 29 ਤਰੀਕ ਮੁਜ਼ੱਫਰਪੁਰ ਦੇ ਛਿੰਝ ਮੇਲੇ ਦੀ ਹੋਣੀ ਹੈ। ਵੱਡੀ ਗੱਲਬਾਤ ਹੋਊ ਮੇਰੇ ਮਿੱਤਰੋ। ਆਓ ਕਹਿੰਦੇ ਹੱਲਾ ਗੁੱਲਾ ਹੋਊਗਾ। ਆਹ ਮੱਲ ਕਹਿੰਦੇ ਚੋਟੀ ਦੇ ਆ ਵੀ ਜਿੱਤ ਕੇ ਅਖੀਰ ਨੂੰ ਸਿਕੰਦਰ ਦੀ ਹਾਰ ਹੋਈ, ਨਾਲ ਲੈ ਕੇ ਨੋਟਾਂ ਦੀ ਟ੍ਰੇਨ ਨਹੀਂ ਗਿਆ, ਵੀ ਮਾੜੀ ਚਾਹੇ ਚੰਗੀ।
ਕਿ ਅੰਬਾਨੀ ਤੋਂ ਵੀ ਉੱਚੇ ਆ ਡ੍ਰੀਮ ਜਿਨ੍ਹਾਂ ਦੇ, ਲਾਉਣੋਂ ਨਹੀਂ ਸਕੀਮਾਂ ਉਹ ਕਦੇ ਟਲਦੇ, ਕਿ ਮਿਹਨਤਾਂ ਦੇ ਮੁੱਲ ਪੈਂਦੇ ਸਦਾ ਬੱਲਿਆ, ਪਾਣੀ ਨਾਲ ਕਦੇ ਨਹੀਂ ਪਕੌੜੇ ਤਲਦੇ।
ਪਾਣੀ ਨਾਲ ਕਦੇ ਨਹੀਂ ਪਕੌੜੇ ਤਲਦੇ, ਪਾਣੀ ਨਾਲ ਕਦੇ ਨਹੀਂ ਪਕੌੜੇ ਤਲਦੇ। ਕੱਲ੍ਹ ਦੀ ਤਰੀਕ ਤੁਹਾਡੇ ਗੁਆਂਢ ਪਿੰਡ ਮੀਰਪੁਰ ਜੱਟਾਂ ਦਾ ਕਹਿੰਦੇ ਵੱਡਾ ਛਿੰਝ ਮੇਲਾ ਹੋਣਾ ਮੇਰੇ ਮਿੱਤਰੋ, ਮਹਾਨ ਭਲਵਾਨ ਪੁੱਜਣਗੇ। ਇੱਧਰ ਹੋ ਗਈ ਬੱਲੇ ਬੱਲੇ।
ਅਸ਼ੋਕ ਕੁਮਾਰ ਜੀ ਦੇਖੋ ਯਾਰਾ, ਆਹ ਸਵਾਦ ਆਉਂਦਾ, ਚਾਅ ਚੜ੍ਹਦਾ, ਚਾਅ ਚੜ੍ਹਦਾ, ਐਨ ਗੱਲਾਂ ਹੋਣਗੀਆਂ, ਕੌਣ ਜਿੱਤੂਗਾ, ਸ਼ੱਕ ਰਹਿਣੀ ਐ, ਉਹ ਟਾਲਦਾ ਛਿੰਝ ਮੇਲਾ।
ਓਏ ਧੱਕ ਪੈਂਦੀ ਐ, ਧੱਕ ਪੈਂਦੀ ਐ, ਸ਼ੱਕ ਤੇ ਰਹਿਣੀ ਐ, ਸ਼ੱਕ ਤੇ ਰਹਿਣੀ ਐ। ਲੈ ਵੀ ਦਰਸ਼ਕ ਵੀਰੋ, ਜੇ ਕੁਸ਼ਤੀ ਵਧੀਆ ਲੱਗ ਰਹੀ ਐ, ਇੱਕ ਤਾੜੀ ਮਾਰ ਦਿਓ ਜ਼ੋਰਦਾਰ।
ਵਾਹ ਵਾਹ, ਜ਼ੋਰ ਲੱਗ ਗਿਆ, ਜ਼ੋਰ ਲੱਗ ਗਿਆ। ਕਿ ਸ਼ਰਮ, ਸਿਆਣਪ ਤੇ ਸਾਦਗੀ, ਤਿੰਨੋਂ ਗਹਿਣੇ ਹੁੰਦੇ ਮੁਟਿਆਰ ਦੇ। ਘਰੇ ਯਾਰ ਦੇ ਜੋ ਜਾ ਕੇ ਚੁੱਲ੍ਹੇ ਮੂਹਰੇ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ। ਕਿ ਚੁੱਪ ਕਰੇ ਆਉਂਦੇ ਨਹੀਂ ਉਹ ਖੁਸਰੇ, ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ, ਨਾ ਹੀ ਲੱਗਦੇ ਦਰਖਤਾਂ ਨੂੰ ਹੌਸਲੇ, ਨਾ ਹੀ ਤੱਕੜੀ ਨਾਲ ਤੋਲੇ ਜਾਂਦੇ।
ਜ਼ੋਰ ਪਾਰਖਾ, ਨਾ ਹੀ ਤੱਕੜੀ ਨਾਲ ਤੋਲੇ ਜਾਂਦੇ। ਜ਼ੋਰ ਪਾਰਖਾ। ਸਿਕੰਦਰ ਸ਼ੇਖ ਇੱਕ ਏਦਾਂ ਦਾ ਭਲਵਾਨ ਹੈ ਜਿਹੜਾ ਚਟਪਟੀ ਕੁਸ਼ਤੀ ਵਿਖਾਉਂਦਾ ਹੈ। ਹਰ ਵਾਰ ਮੇਰੇ ਮਿੱਤਰੋ ਕੁਸ਼ਤੀ ਚਟਪਟੀ ਵਿਖਾਉਂਦਾ ਹੈ। ਇਹ ਕਹਿੰਦੇ ਪੱਬਾਂ ਦਾ ਸ਼ੋਲਾ ਹੈ, ਇਹ ਖੜਦਾ ਨਹੀਂ, ਇਹ ਜਾਂ ਤਾਂ ਹਾਰਦਾ ਹੈ ਜਾਂ ਫਿਰ ਜਿੱਤਦਾ ਹੈ। ਇਹ ਕੁਸ਼ਤੀ ਬਰਾਬਰ ਬਰੂਬਰ ਨਹੀਂ ਕਰਦਾ। ਸਿਕੰਦਰ ਸ਼ੇਖ ਮਹਾਰਾਸ਼ਟਰ ਕੇਸਰੀ ਦੂਜੇ ਪਾਸੇ।